350 ਸਾਲਾ ਸ਼ਹੀਦੀ ਦਿਹਾੜਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਜਿਨ੍ਹਾਂ ਦੀ ਸ਼ਹਾਦਤ ਨੂੰ ਸਮਰਪਿਤ ਹੋ ਕੇ ਸ਼ਹੀਦੀ ਨਗਰ ਕੀਰਤਨ ਅਸਾਮ ਦੀ ਧਰਤੀ ਤੋਂ ਆਰੰਭ ਹੋਇਆ। ਇਸ ਵੇਲੇ ਨਾਗਪੁਰ ਤੋਂ ਹੁੰਦਾ ਹੋਇਆ ਪੜਾਅ ਕਰਦਿਆਂ Chandarpur ਜ਼ਿਲ੍ਹੇ ਦੇ ਵਿੱਚ ਪਹੁੰਚਿਆ ਹੈ, ਜਿੱਥੇ ਸੰਗਤਾਂ ਵੱਲੋਂ ਠਾਠਾਂ ਮਾਰਦਾ ਇਕੱਠ ਅਤੇ ਸਤਿਗੁਰੂ ਜੀ ਦੀ ਅਪਾਰ ਕਿਰਪਾ ਦੇ ਨਾਲ ਇਸ ਸ਼ਹੀਦੀ ਨਗਰ ਕੀਰਤਨ ਦੇ ਵਿੱਚ ਸੰਗਤਾਂ ਦਾ ਉਤਸ਼ਾਹ ਦੇਖਣ ਵਾਲਾ ਹੈ, ਜੋ ਬਹੁਤ ਭਾਵਨਾ ਦੇ ਨਾਲ ਸੰਗਤਾਂ ਸੇਵਾ ਕਰ ਰਹੀਆਂ ਨੇ।
1-1.5 ਘੰਟੇ
ਤੋਂ ਇਸ ਵੇਲੇ ਅਸੀਂ ਦੇਖ ਰਹੇ ਹਾਂ ਬੀਬੀਆਂ ਦਾ, ਭੈਣਾਂ ਦਾ ਭਾਰੀ ਇਕੱਠ ਆ। ਸਿੰਧੀ ਪਰਿਵਾਰਾਂ ਵੱਲੋਂ, ਸ਼ਿਕਰੀਗਰ ਪਰਿਵਾਰਾਂ ਵੱਲੋਂ, ਬੰਜਾਰੇ ਪਰਿਵਾਰਾਂ ਵੱਲੋਂ, ਸਾਰੀਆਂ ਹੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਵੱਲੋਂ ਭਾਈ ਜਗਦੇਵ ਸਿੰਘ ਜੀ, ਸਾਡੇ ਸਤਿਕਾਰਯੋਗ ਭੈਣ ਜੀ, ਉਹਨਾਂ ਨੂੰ ਬੇਨਤੀ ਕਰਾਂਗੇ ਵੀ ਇੰਨਾ ਉਤਸ਼ਾਹ ਸ਼ਹੀਦੀ ਨੂੰ ਸਮਰਪਿਤ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਜਿਨ੍ਹਾਂ ਨੂੰ ਆਰੇ ਦੇ ਨਾਲ ਚੀਰ ਕੇ ਦੋ ਭਾਗ ਕਰ ਦਿੱਤਾ ਗਿਆ।
ਲੱਖੀ ਸ਼ਾਹ ਵੰਜਾਰਾ,
ਭਾਈ ਲੱਖੀ ਸ਼ਾਹ ਵੰਜਾਰਾ, ਜਿੰਨੀਆਂ ਵੀ ਸ਼ਹਾਦਤਾਂ ਨੇ, ਤੋਂ ਮੈਂ ਬੇਨਤੀ ਕਰਾਂਗਾ ਵੀ 2 ਮਿੰਟ ਤੁਸੀਂ ਜ਼ਰੂਰ ਬੋਲੋ ਅਤੇ ਸੰਗਤਾਂ ਨੂੰ ਰੂਬਰੂ ਹੋਵੋ।
ਰਕਾਬਗੰਜ ਗੁਰਦੁਆਰਾ ਹੈ। ਧੰਨ ਗੁਰੂ ਤੇਗ ਬਹਾਦਰ, ਧੰਨ ਗੁਰੂ ਤੇਗ ਬਹਾਦਰ, ਹਿੰਦੀ ਚਾਦਰ, ਅਗਰ ਨਾ ਹੋਤੇ ਤੇਗ ਬਹਾਦਰ, ਸੁੰਨਤ ਹੋਤੀ ਸਭ ਕੀ, ਸੁੰਨਤ ਹੋਤੀ ਸਭ ਕੀ। ਜੋ ਜੇ ਮੰਦਿਰਾਂ ਵਿੱਚ ਅੱਜ ਮੰਦਿਰ ਵਿੱਚ ਘੰਟੇ ਵੱਜ ਰਹੇ ਨੇ, ਉਹ ਸਭ ਗੁਰੂ ਤੇਗ ਬਹਾਦਰ ਦੀ ਦੇਣ ਹੈ। ਗੁਰੂ ਤੇਗ ਬਹਾਦਰ ਦਾ ਸਿਰ ਸ਼ੀਸ਼ਗੰਜ ਵਿੱਚ ਧੜ ਤੋਂ ਅਲੱਗ ਕਰ ਦਿੱਤਾ ਗਿਆ।
ਬੋਲੇ ਸੋ ਨਿਹਾਲ।
ਉਹਨਾਂ ਦਾ ਜਿਹੜਾ ਧੜ ਸੀ, ਉਹ ਲੱਖੀ ਸ਼ਾਹ ਵੰਜਾਰਾ ਲੈ ਕੇ ਗਿਆ। ਫਿਰ ਉਸ ਜਗ੍ਹਾ ਅੱਜ ਰਕਾਬ ਉਸਨੇ ਆਪਣੇ ਘਰ ਦੀ ਪਰਵਾਹ ਵੀ ਨਾ ਕੀਤੀ, ਆਪਣੇ ਘਰ ਦੀ ਪਰਵਾਹ ਨਾ ਕੀਤੀ। ਅੱਜ ਅਸੀਂ ਕਿੰਨਾ ਸੋਚਦੇ ਹਾਂ ਆਪਣੇ ਘਰਾਂ ਦੇ ਬਾਰੇ, ਪਰ ਧੰਨ ਸੀ ਲੱਖੀ ਸ਼ਾਹ ਵੰਜਾਰਾ ਜਿਸਨੇ ਘਰ ਦੀ ਪਰਵਾਹ ਨਾ ਕੀਤੀ। ਤੇ ਭਾਈ ਜੈਤਾ ਜੀ ਧੜ ਸ਼ੀਸ਼ ਲੈ ਕੇ ਗਏ ਸੀ ਅਨੰਦਪੁਰ ਸਾਹਿਬ, ਉੱਥੇ ਅੱਜ ਸ਼ੀਸ਼ਗੰਜ ਗੁਰਦੁਆਰਾ ਹੈ। ਧੰਨ ਗੁਰੂ ਤੇਗ ਬਹਾਦਰ, ਧੰਨ ਗੁਰੂ ਤੇਗ ਬਹਾਦਰ, ਹਿੰਦੀ ਚਾਦਰ, ਧੰਨ ਗੁਰੂ ਤੇਗ ਬਹਾਦਰ, ਹਿੰਦੀ ਚਾਦਰ, ਹਿੰਦੀ ਚਾਦਰ।
ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਕਰ ਨੌ ਨਿਧ ਆਵੈ ਧਾਏ, ਕਰ
ਨੌ ਨਿਧ ਆਵੇ ਧਾਏ।
ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਕਰ ਨੌ ਨਿਧ ਆਵੈ ਧਾਏ, ਕਰ ਨੌ ਨਿਧ
ਆਵੇ ਧਾਏ।
ਸਭ ਥਾਈ ਹੋਏ ਸਹਾਇ,
ਸਭ ਥਾਈ ਹੋਏ ਸਹਾਇ,
ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।
ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ।
ਐਸੇ ਗੁਰ ਕੋ ਬਲ ਬਲ ਜਾਈਏ, ਐਸੇ ਗੁਰ ਕੋ ਬਲ ਬਲ ਜਾਈਏ।
ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ।
ਐਸੇ ਗੁਰ ਕੋ ਬਲ ਬਲ ਜਾਈਏ, ਐਸੇ ਗੁਰ ਕੋ ਬਲ ਬਲ ਜਾਈਏ।
ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ।
ਆਪ ਮੁਕਤ ਮੋਹਿ ਤਾਰੇ, ਆਪ ਮੁਕਤ ਮੋਹਿ ਤਾਰੇ।
ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ।
ਆਪ ਮੁਕਤ ਮੋਹਿ ਤਾਰੇ, ਆਪ ਮੁਕਤ ਮੋਹਿ ਤਾਰੇ।
ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ।
ਐਸੇ ਗੁਰ ਕੋ ਬਲ ਬਲ ਜਾਈਏ, ਐਸੇ ਗੁਰ ਕੋ ਬਲ ਬਲ ਜਾਈਏ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ
ਬਹਾਦਰ ਸਾਹਿਬ।
ਧੰਨ ਧੰਨ ਉਹਨਾਂ ਦੀ ਸਿੱਖੀ ਹੈ, ਧੰਨ ਧੰਨ ਉਹਨਾਂ ਦੀ ਸਿੱਖੀ ਹੈ।
ਧੰਨ ਧੰਨ ਉਹਨਾਂ ਦੀ ਸਿੱਖੀ ਹੈ, ਧੰਨ ਧੰਨ ਉਹਨਾਂ ਦੀ ਸਿੱਖੀ ਹੈ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ।
ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ, ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ। ਬੋਲੇ ਸੋ ਨਿਹਾਲ।
ਦੇਗ ਤੇਗ ਫਤਿਹ, ਦੇਗ ਤੇਗ ਫਤਿਹ। ਪੰਥ ਕੀ ਜੀਤ, ਪੰਥ ਕੀ ਜੀਤ। ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ।
ਝੂਲਤੇ ਨਿਸ਼ਾਨ ਰਹੇ।
ਪੰਥ ਮਹਾਰਾਜ ਕੇ।
ਝੂਲਤੇ ਨਿਸ਼ਾਨ ਰਹੇ।
ਪੰਥ ਮਹਾਰਾਜ ਕੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।